ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਦੇਸ਼ ਦੇ ਵਿੱਚ ਕੁੜੀਆਂ ਸੇਫ ਨਹੀਂ ਹਨ। ਜੇਕਰ ਅਸੀਂ ਕਲਕੱਤਾ ਦੀ ਘਟਨਾ ਨੂੰ ਹੀ ਲੈ ਲਈਏ, ਉਸ ਨੂੰ ਦੇਖ ਕੇ ਇੰਨਾ ਡਰ ਲੱਗਦਾ ਹੈ ਕਿ ਦੇਸ਼ ਦੇ ਵਿੱਚ ਅਜਿਹਾ ਕੁਝ ਹੋ ਰਿਹਾ, ਜਿਸ ਤਰ੍ਹਾਂ ਕਲਕੱਤਾ ਦੇ ਵਿੱਚ ਟ੍ਰੇਨੀ ਡਾਕਟਰ ਦੇ ਨਾਲ ਹੋਇਆ, ਉਸ ਬਾਰੇ ਗੱਲਬਾਤ ਕਰਾਂਗੇ ਅੱਜ ਦੀ ਇਸ ਸਟੋਰੀ ਦੇ ਵਿੱਚ। ਕਲਕੱਤਾ ਦੇ ਵਿੱਚ ਟ੍ਰੇਨੀ ਡਾਕਟਰ ਦੇ ਨਾਲ ਜਿਸ ਤਰ੍ਹਾਂ ਹੋਇਆ, ਉਸ ਦਾ ਰੇਪ ਹੋਇਆ, ਉਸ ਤੋਂ ਬਾਅਦ ਹੱਤਿਆ, ਇਸ ਮਾਮਲੇ ਨੂੰ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਟ੍ਰੇਨੀ ਡਾਕਟਰ ਦੇ ਨਾਲ ਹੋਇਆ ਕੀ ਸੀ। ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ ਸੱਚੀ ਘਟਨਾ ਸੁਣਾਉਣ ਲੱਗੀ ਹਾਂ ਮੈਂ, ਜੋ ਕਿ ਕਲਕੱਤਾ ਦੇ ਆਰਜੀ ਕਰ ਮੈਡੀਕਲ ਕਾਲਜ ਐਂਡ ਹਸਪਤਾਲ ਵਿੱਚ ਹੋਈ ਹੈ। ਇੰਡੀਆ ਦੇ ਕਲਕੱਤਾ ਸ਼ਹਿਰ ਵਿੱਚ 9 ਅਗਸਤ 2024 ਦੀ ਸਵੇਰ ਇਹ ਖਬਰ ਸਾਹਮਣੇ ਆਈ ਹੈ ਕਿ ਇਸ ਖਬਰ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਇਹ ਖਬਰ ਹੈ ਇੱਕ 31 ਸਾਲ ਦੀ ਲੇਡੀ ਡਾਕਟਰ, ਜੋ ਕਿ ਕਲਕੱਤਾ ਦੇ ਆਰਜੀ ਕਰ ਮੈਡੀਕਲ ਕਾਲਜ ਐਂਡ ਹਸਪਤਾਲ ਵਿੱਚ ਟ੍ਰੇਨਿੰਗ ਕਰ ਰਹੀ ਸੀ। ਇੰਨੀ ਜ਼ਿਆਦਾ ਮਹਿਫੂਜ਼ ਜਗ੍ਹਾ ਤੇ ਬਲਾਤਕਾਰ ਅਤੇ ਕਤਲ ਹੋਣਾ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਹੈ। ਇਸ ਘਟਨਾ ਦਾ ਖੁਲਾਸਾ ਉਦੋਂ ਹੋਇਆ ਜਦੋਂ ਉਸ ਟ੍ਰੇਨੀ ਡਾਕਟਰ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ। ਉਸ ਰਿਪੋਰਟ ਨੇ ਲੋਕਾਂ ਦੀ ਰੂਹ ਨੂੰ ਕੰਬਾ ਕੇ ਰੱਖ ਦਿੱਤਾ। ਉਸ ਲੜਕੀ ਦੇ ਨਾਲ ਜ਼ਬਰਦਸਤੀ ਕੀਤੀ ਗਈ ਸੀ ਤੇ ਆਖਿਰਕਾਰ ਜਦੋਂ ਉਸਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਕਿਤੇ ਵੀ ਖੌਫਨਾਕ ਕੇਸ ਸੀ। ਪੋਸਟਮਾਰਟਮ ਦੀ ਰਿਪੋਰਟ ਵਿੱਚ ਖੁਲਾਸਾ ਹੋਇਆ ਕਿ ਉਸ ਟ੍ਰੇਨੀ ਡਾਕਟਰ ਦੀ ਮੌਤ ਗਲਾ ਘੁੱਟ ਕੇ ਕੀਤੀ ਗਈ ਹੈ। ਇੰਨੇ ਜ਼ੋਰ ਨਾਲ ਗਲਾ ਘੁੱਟਿਆ ਗਿਆ ਕਿ ਵਿਚਾਰੀ ਟ੍ਰੇਨੀ ਡਾਕਟਰ ਦਾ ਥਾਇਰਾਇਡ ਕਾਰਟੀਲੇਜ ਤੱਕ ਟੁੱਟ ਗਿਆ ਸੀ। ਮੌਤ ਤੋਂ ਪਹਿਲਾਂ ਉਸ ਟ੍ਰੇਨੀ ਡਾਕਟਰ ਨੇ ਆਪਣੀ ਜਾਨ ਬਚਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ। ਇਸ ਦਾ ਸਬੂਤ ਉਸ ਦੇ ਸਰੀਰ ਤੇ ਕੁਝ ਨਿਸ਼ਾਨ ਸੀ, ਉਸ ਤੋਂ ਮਿਲਿਆ। ਸਾਰਿਆਂ ਤੋਂ ਡਰਾਵਨਾ ਸੱਚ ਇਹ ਸਾਹਮਣੇ ਆਇਆ ਕਿ ਉਸ ਡਾਕਟਰ ਦੇ ਪ੍ਰਾਈਵੇਟ ਪਾਰਟ ਤੇ ਜ਼ਖਮ ਅਤੇ ਨਿਸ਼ਾਨ ਮਿਲੇ। ਇਸ ਤੋਂ ਸਾਫ਼ ਪਤਾ ਲੱਗਾ ਕਿ ਇਹ ਸਿਰਫ ਇੱਕ ਕਤਲ ਦਾ ਮਾਮਲਾ ਨਹੀਂ ਸੀ, ਬਲਕਿ ਇਹ ਬਲਾਤਕਾਰ ਤੋਂ ਬਾਅਦ ਕੀਤਾ ਗਿਆ ਇੱਕ ਕਤਲ ਸੀ। ਹਸਪਤਾਲ ਵਿੱਚ ਇੰਨੀ ਵੱਡੀ ਘਟਨਾ ਹੋ ਜਾਂਦੀ ਹੈ, ਕਿਸੇ ਨੂੰ ਵੀ ਕੰਨੋਂ ਕੰਨ ਖਬਰ ਨਹੀਂ ਹੁੰਦੀ। ਕੀ ਉਸ ਰਾਤ ਕੁਝ ਇੱਦਾਂ ਦਾ ਹੋਇਆ ਸੀ ਜਿਸ ਨੂੰ ਜਾਣ ਕੇ ਤੁਹਾਨੂੰ ਗੁੱਸਾ ਆ ਜਾਵੇਗਾ? ਉੱਥੇ ਕੋਈ ਹੋਰ ਸੀ ਜਿਸ ਨੇ ਇਸ ਖੌਫਨਾਕ ਘਟਨਾ ਨੂੰ ਅੰਜਾਮ ਦਿੱਤਾ? ਜੇਕਰ ਕੋਈ ਸੀ ਤਾਂ ਉਹ ਕੌਣ ਸੀ? ਇਹਨਾਂ ਸਵਾਲਾਂ ਦੇ ਜਵਾਬ ਲੱਭਦੇ ਹੋਏ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਆਖਿਰਕਾਰ ਉਸ ਰਾਤ ਹੋਇਆ ਕੀ ਸੀ, ਉਸ ਮੈਡੀਕਲ ਕਾਲਜ ਵਿੱਚ ਆਖਿਰ ਹੋਇਆ ਕੀ ਸੀ। ਉਸ ਦਾ ਸੱਚ ਜਾਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਉਸ ਟ੍ਰੇਨੀ ਡਾਕਟਰ ਦਾ ਨਾਮ ਮੈਂ ਰਮਨ ਦੱਸਣ ਜਾ ਰਹੀ ਹਾਂ, ਪਰ ਇਹ ਉਸ ਦਾ ਅਸਲੀ ਨਾਮ ਨਹੀਂ ਹੈ, ਤਾਂ ਹੈਰਾਨ ਨਾ ਹੋਣਾ। ਰਮਨ ਇੱਕ ਜੂਨੀਅਰ ਡਾਕਟਰ ਸੀ ਜੋ ਕਿ ਕਲਕੱਤਾ ਦੇ ਆਰਜੀ ਕਾਰ ਕਾਲਜ ਐਂਡ ਹਸਪਤਾਲ ਵਿੱਚ ਟ੍ਰੇਨਿੰਗ ਲੈ ਰਹੀ ਸੀ। 8 ਅਗਸਤ 2024 ਨੂੰ ਰਮਨ ਹਰ ਰੋਜ਼ ਦੀ ਤਰ੍ਹਾਂ ਆਪਣੀ ਆਪਣੀ ਮਾਂ ਦੇ ਨਾਲ ਜੋ ਹੈ ਉਹ ਫੋਨ 'ਤੇ ਗੱਲ ਕਰ ਰਹੀ ਸੀ। ਫੋਨ ਉਸਦੀ ਮਾਂ ਦਾ ਜਦ ਆਇਆ ਤਾਂ ਉਸਦੀ ਮਾਂ ਨੇ ਉਸ ਨੂੰ ਪੁੱਛਿਆ ਕਿ ਤੂੰ ਠੀਕ ਹੈ, ਕਿਉਂਕਿ ਮਾਂ ਬਾਪ ਨੂੰ ਹਮੇਸ਼ਾ ਆਪਣੇ ਬੱਚਿਆਂ ਦੀ ਚਿੰਤਾ ਲੱਗੀ ਰਹਿੰਦੀ ਹੈ। ਟ੍ਰੇਨੀ ਡਾਕਟਰ ਸੀ ਰਮਨ, ਜੋ ਉਸਨੇ ਆਪਣੀ ਮਾਂ ਨੂੰ ਜਵਾਬ ਦਿੱਤਾ ਕਿ ਉਹ ਬਿਲਕੁਲ ਠੀਕ ਹੈ ਅਤੇ ਖੁਸ਼ੀ-ਖੁਸ਼ੀ ਉਸ ਨਾਲ ਗੱਲਬਾਤ ਕਰ ਰਹੀ ਸੀ। ਉਸਨੇ ਕਿਹਾ ਕਿ ਮੈਂ ਹੁਣ ਮਰੀਜ਼ਾਂ ਨੂੰ ਦੇਖਣ ਲਈ ਜਾ ਰਹੀ ਹਾਂ, ਉਸ ਦੇ ਬਾਅਦ ਮੈਂ ਆਪਣੇ ਦੋਸਤਾਂ ਨਾਲ ਬੈਠ ਕੇ ਖਾਣਾ ਖਾਵਾਂਗੀ। ਫਿਰ ਆਪਣੀ ਮਾਂ ਨਾਲ ਗੱਲ ਕਰਨ ਤੋਂ ਬਾਅਦ ਮਰੀਜ਼ਾਂ ਨੂੰ ਦੇਖਣ ਲਈ ਰਾਊਂਡ 'ਤੇ ਉਹ ਚਲੀ ਜਾਂਦੀ ਹੈ। ਸਾਰੇ ਮਰੀਜ਼ਾਂ ਨੂੰ ਦੇਖਦੇ ਹੋਏ ਆਪਣਾ ਕੰਮ ਖਤਮ ਕਰਦੇ ਕਰਦੇ ਉਸ ਨੂੰ ਰਾਤ ਦੇ 2 ਵੱਜ ਜਾਂਦੇ ਹਨ। ਉਸ ਤੋਂ ਬਾਅਦ ਉਹ ਆਪਣੇ ਦੋਸਤਾਂ ਦੇ ਨਾਲ ਜਾ ਕੇ ਹਸਪਤਾਲ ਦੀ ਕੰਟੀਨ ਦੇ ਵਿੱਚ ਜਾਂਦੀ ਹੈ, ਜਿੱਥੇ ਬੈਠ ਕੇ ਉਹ ਖਾਣਾ ਵੀ ਖਾਂਦੀ ਹੈ, ਥੋੜ੍ਹੀਆਂ ਬਹੁਤ ਗੱਲਾਂ ਵੀ ਕਰਦੀ ਹੈ। ਉਸ ਨੂੰ ਖਾਣਾ ਵਗੈਰਾ ਖਾਂਦਿਆਂ ਅਤੇ ਗੱਲਾਂ ਬਾਤਾਂ ਕਰਦਿਆਂ ਰਾਤ ਦੇ 3 ਵੱਜ ਜਾਂਦੇ ਹਨ। ਫਿਰ ਉਸ ਤੋਂ ਬਾਅਦ ਉਸ ਟ੍ਰੇਨੀ ਡਾਕਟਰ ਨੂੰ ਥੋੜ੍ਹੀ ਥਕਾਵਟ ਜਿਹੀ ਮਹਿਸੂਸ ਹੋਣ ਲੱਗਦੀ ਹੈ। ਇਸ ਲਈ ਉਹ ਆਪਣੀ ਥਕਾਵਟ ਦੂਰ ਕਰਨ ਲਈ ਹਸਪਤਾਲ ਵਿੱਚ ਫਲੋਰ 'ਤੇ ਬਣੇ ਸੈਮੀਨਾਰ ਹਾਲ ਵਿੱਚ ਆਰਾਮ ਕਰਨ ਲਈ ਚਲੀ ਜਾਂਦੀ ਹੈ, ਜਿੱਥੇ ਅਕਸਰ ਹੀ ਸਾਰੇ ਡਾਕਟਰ ਆਰਾਮ ਕਰਿਆ ਕਰਦੇ ਸਨ। ਉਸ ਨੂੰ ਆਰਾਮ ਕਰਦਿਆਂ ਕਰਦਿਆਂ ਸਵੇਰ ਦੇ 7:30 ਵੱਜ ਜਾਂਦੇ ਹਨ, ਪਰ ਉਹ ਹਾਲੇ ਤੱਕ ਸੈਮੀਨਾਰ ਹਾਲ ਵਿੱਚੋਂ ਬਾਹਰ ਨਹੀਂ ਆਈ ਸੀ, ਜੋ ਕਿ ਕਾਫੀ ਪਰੇਸ਼ਾਨ ਕਰਨ ਵਾਲੀ ਗੱਲ ਸੀ, ਕਿਉਂਕਿ ਪਹਿਲਾਂ ਉਹ ਕਦੇ ਵੀ ਅੱਧੇ ਘੰਟੇ ਤੋਂ ਵੱਧ ਆਰਾਮ ਨਹੀਂ ਕਰਦੀ ਸੀ। ਹਸਪਤਾਲ ਦਾ ਇੱਕ ਕਰਮਚਾਰੀ ਜੋ ਕਿ ਸਵੇਰ ਦੀ ਡਿਊਟੀ ਸ਼ੁਰੂ ਹੋਣ ਤੋਂ ਪਹਿਲਾਂ ਹਸਪਤਾਲ ਦੇ ਸਾਰੇ ਕਮਰਿਆਂ ਨੂੰ ਚੈੱਕ ਕਰਦਾ ਹੋਇਆ ਉਸ ਸੈਮੀਨਾਰ ਹਾਲ ਵੱਲ ਜਾਂਦਾ ਹੈ। ਜਿਵੇਂ ਹੀ ਉਹ ਸੈਮੀਨਾਰ ਹਾਲ ਦੇ ਗੇਟ ਖੋਲ੍ਹਦਾ ਹੈ ਤਾਂ ਉਹ ਆਪਣੀਆਂ ਅੱਖਾਂ ਦੇ ਸਾਹਮਣੇ ਇੱਕ ਭਿਆਨਕ ਹਾਦਸਾ ਦੇਖਦਾ ਹੈ, ਜਿਸ ਨੂੰ ਦੇਖ ਕੇ ਉਹ ਬਹੁਤ ਜ਼ੋਰ-ਜ਼ੋਰ ਨਾਲ ਚੀਕਾਂ ਮਾਰਦਾ ਹੈ। ਉਸ ਕਰਮਚਾਰੀ ਦੀਆਂ ਚੀਕਾਂ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਇਕੱਠੇ ਹੋਣ ਲੱਗਦੇ ਹਨ ਅਤੇ ਉਹ ਵੀ ਦੇਖਦੇ ਹਨ ਕਿ ਸੈਮੀਨਾਰ ਹਾਲ ਅੰਦਰ ਉਸ ਟ੍ਰੇਨੀ ਡਾਕਟਰ ਦੀ ਬਾਡੀ ਬਿਨਾਂ ਕੱਪੜਿਆਂ ਤੋਂ ਪਈ ਸੀ ਅਤੇ ਉਸ ਦੀ ਬਾਡੀ 'ਤੇ ਕੁਝ ਖੂਨ ਦੇ ਨਿਸ਼ਾਨ ਵੀ ਸਨ। ਉੱਥੇ ਖੜ੍ਹੇ ਸਾਰੇ ਲੋਕਾਂ ਲਈ ਇਹ ਇੱਕ ਰੂਹ ਕੰਬਾ ਦੇਣ ਵਾਲਾ ਹਾਦਸਾ ਸੀ, ਖਾਸ ਕਰਕੇ ਦੂਸਰੀਆਂ ਲੇਡੀ ਡਾਕਟਰ ਜੋ ਉੱਥੋਂ ਦੇ ਕਰਮਚਾਰੀ ਨੇ, ਉਹਨਾਂ ਦੇ ਲਈ ਇਹ ਹਾਦਸਾ ਇੱਕ ਕੰਬਾ ਦੇਣ ਵਾਲਾ ਹਾਦਸਾ। ਉਹ ਵੀ ਹਸਪਤਾਲ ਦੇ ਅੰਦਰ ਫਿਰ ਆਸ-ਪਾਸ ਖੜ੍ਹੇ ਸਾਰੇ ਲੋਕ ਟ੍ਰੇਨੀ ਡਾਕਟਰ ਦੀ ਬਾਡੀ ਨੂੰ ਹਸਪੀਟਲ ਦੇ ਅੰਦਰ ਲੈ ਜਾਂਦੇ ਨੇ ਤੇ ਐਮਰਜੈਂਸੀ ਰੂਮ ਦੇ ਵਿੱਚ ਡਾਕਟਰ ਉਸ ਦਾ ਇਲਾਜ ਕਰ ਸਕਣ। ਕਾਫੀ ਦੇਰ ਤੱਕ ਡਾਕਟਰ ਦੇ ਇਲਾਜ ਕਰਨ ਤੋਂ ਬਾਅਦ ਵੀ ਉਸ ਟ੍ਰੇਨੀ ਡਾਕਟਰ ਨੇ ਕੁਝ ਘੰਟਿਆਂ ਬਾਅਦ ਆਪਣਾ ਦਮ ਤੋੜ ਦਿੱਤਾ। ਹਸਪੀਟਲ ਵਿੱਚ ਕੁਝ ਅਜਿਹੇ ਲੋਕ ਸਨ ਜੋ ਇਸ ਮਰਡਰ ਅਤੇ ਰੇਪ ਕੇਸ ਨੂੰ ਨਾਰਮਲ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਸੀ, ਤਾਂ ਜੋ ਇਸ ਹਸਪੀਟਲ ਦਾ ਨਾਮ ਬਦਨਾਮ ਨਾ ਹੋਵੇ।
ਪਰ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਸਾਰਾ ਸੱਚ ਸਾਹਮਣੇ ਆ ਜਾਂਦਾ ਹੈ। ਉਸ ਰਿਪੋਰਟ ਤੋਂ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਟ੍ਰੇਨੀ ਡਾਕਟਰ ਦੇ ਨਾਲ ਕਿਸੇ ਨੇ ਜ਼ਬਰਦਸਤੀ ਗਲਤ ਹਰਕਤ ਕੀਤੀ ਹੈ ਅਤੇ ਜਦੋਂ ਉਸਨੇ ਆਪਣੇ ਆਪ ਨੂੰ ਉਸ ਇਨਸਾਨ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਉਸ ਟ੍ਰੇਨੀ ਡਾਕਟਰ ਦਾ ਗਲਾ ਘੁੱਟ ਕੇ ਉਸ ਨੂੰ ਕੁੱਟਿਆ ਮਾਰਿਆ ਵੀ, ਉਸ ਦਾ ਰੇਪ ਵੀ ਕੀਤਾ। ਇਹ ਸਾਰੇ ਸਬੂਤ ਮਿਲਣ ਤੋਂ ਬਾਅਦ ਇਹ ਕੇਸ ਪੁਲਿਸ ਨੂੰ ਸੌਂਪ ਦਿੱਤਾ ਗਿਆ ਅਤੇ ਫਿਰ ਪੁਲਿਸ ਨੇ ਉਸ ਆਰੋਪੀ ਦੀ ਭਾਲ ਵਿੱਚ ਪੁਲਿਸ ਲੱਗ ਗਈ। ਸਭ ਤੋਂ ਪਹਿਲਾਂ ਪੁਲਿਸ ਉਸ ਕ੍ਰਾਈਮ ਸੀਨ ਤੇ ਛਾਣਬੀਣ ਕਰਦੀ ਹੈ ਜਿੱਥੇ ਇਹ ਸਭ ਹੋਇਆ ਸੀ। ਕਿਸਮਤ ਦੇ ਨਾਲ ਪੁਲਿਸ ਵਾਲਿਆਂ ਨੂੰ ਉੱਥੇ ਟ੍ਰੇਨੀ ਡਾਕਟਰ ਦੇ ਟੁੱਟੇ ਹੋਏ ਨਹੁੰ ਅਤੇ ਬਲੱਡ ਸੈਂਪਲ ਮਿਲਦੇ ਨੇ, ਜੋ ਕਿ ਪੁਲਿਸ ਦੇ ਲਈ ਇੱਕ ਚੰਗੀ ਨਿਊਜ਼ ਸੀ। ਇਹ ਕੇਸ ਹੋਰ ਵੀ ਜਲਦੀ ਸੋਲਵ ਹੋ ਜਾਂਦਾ ਜੇਕਰ ਉਸ ਫਲੋਰ ਤੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ, ਪਰ ਬਦਕਿਸਮਤੀ ਦੇ ਨਾਲ ਸੈਮੀਨਾਰ ਹਾਲ ਦੇ ਅੰਦਰ ਉਸ ਦੇ ਨੇੜੇ ਤੇੜੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਸੀ। ਜਿਸ ਰਸਤੇ ਰਾਹੀਂ ਉਸ ਫਲੋਰ ਤੇ ਐਂਟਰੀ ਹੁੰਦੀ ਸੀ, ਉੱਥੇ ਕੁਝ ਸੀਸੀਟੀਵੀ ਕੈਮਰੇ ਸੀ। ਪੁਲਿਸ ਵਾਲੇ ਉਹਨਾਂ ਸੀਸੀਟੀਵੀ ਕੈਮਰਿਆਂ ਵਿੱਚੋਂ 3 ਵਜੇ ਤੋਂ 8 ਵਜੇ ਵਿੱਚ ਦੀ ਰਿਕਾਰਡਿੰਗ ਚੈੱਕ ਕਰਦੇ ਨੇ, ਕਿੰਨੇ ਲੋਕ ਉਸ ਟਾਈਮ ਉਸ ਫਲੋਰ ਤੇ ਗਏ। ਉਸ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਚੈੱਕ ਕਰਨ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਕੁੱਲ 6 ਲੋਕ ਉਸ ਫਲੋਰ ਤੇ ਆਏ ਅਤੇ ਗਏ। ਇਹ ਪਤਾ ਲੱਗਣ ਤੋਂ ਬਾਅਦ ਪੁਲਿਸ ਵਾਲੇ ਉਹਨਾਂ 6 ਜਣਿਆਂ ਨੂੰ ਪੁੱਛਗਿੱਛ ਲਈ ਬੁਲਾਉਂਦੇ ਨੇ। ਉਹ ਲੋਕ ਉਸ ਟਾਈਮ ਉੱਥੇ ਕੀ ਕਰਦੇ ਪਏ ਸੀ, ਉਹਨਾਂ ਲੋਕਾਂ ਨੂੰ ਉੱਥੇ ਕੁਝ ਅਜੀਬ ਦਿਖਾਈ ਦਿੱਤਾ ਸੀ ਜਾਂ ਨਹੀਂ। ਉਹਨਾਂ ਲੋਕਾਂ ਨੂੰ ਇਹ ਪੁੱਛਣ ਦੇ ਦੌਰਾਨ ਪੁਲਿਸ ਵਾਲੇ ਉਹਨਾਂ ਦੇ ਫੋਨ ਦਾ ਬਲੂਟੁੱਥ we on ਕਰਕੇ ਚੈੱਕ ਕਰਦੇ ਹਨ, ਤਾਂ ਜੋ ਬਲੂਟੁੱਥ ਹੈਂਡਸੈਟ ਉਹਨਾਂ ਨੂੰ ਮਿਲਿਆ ਸੀ ਉਹ ਇਹਨਾਂ ਵਿੱਚੋਂ ਕਿਸ ਦਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੋਵੇਗਾ ਜੇਕਰ ਤੁਹਾਡਾ ਕਿਸੇ ਬਲੂਟੁੱਥ ਡਿਵਾਈਸ ਨਾਲ ਤੁਸੀਂ ਫੋਨ ਪੇਅਰ ਕਰਦੇ ਹੋ ਤਾਂ ਅਗਲੀ ਵਾਰ ਉਹ ਖੁਦ ਹੀ ਉਸ ਨਾਲ ਕਨੈਕਟ ਹੋ ਜਾਂਦਾ ਹੈ। ਉਸ ਦਾ ਨਾਮ ਸੰਜੇ ਰਾਏ ਸੀ, ਜੋ ਕਿ ਉਸ ਹਸਪੀਟਲ ਦੇ ਅੰਦਰ ਹੀ ਕੰਮ ਕਰਦਾ ਸੀ। ਉਸ ਦਾ ਕੰਮ ਸੀ ਭੀੜ ਭੜੱਕੇ ਵਾਲੀ ਜਗ੍ਹਾ ਤੇ ਜ਼ਿਆਦਾ ਭੀੜ ਨਾ ਹੋਣ ਦੇਣਾ। ਨੀਲੇ ਰੰਗ ਦੀ ਵਰਦੀ ਪਾ ਕੇ ਅਫਸਰ ਖੜ੍ਹੇ ਹੁੰਦੇ ਨੇ, ਤੁਸੀਂ ਦੇਖੇ ਹੀ ਹੋਣਗੇ ਸਰਕਾਰੀ ਹਸਪੀਟਲਾਂ ਦੇ ਅੰਦਰ, ਜੋ ਕਿ ਜ਼ਿਆਦਾ ਭੀੜ ਭੜੱਕਾ ਨਾ ਹੋਵੇ ਹਸਪੀਟਲ ਦੇ ਅੰਦਰ। ਪੁਲਿਸ ਵਾਲਿਆਂ ਨੂੰ ਆਪਣਾ ਪਹਿਲਾ ਕਾਤਲ ਮਿਲ ਚੁੱਕਿਆ ਸੀ, ਜਿਸ ਦੇ ਬਾਅਦ ਉਹ ਸੰਜੇ ਰਾਏ ਨਾਲ ਹੋਰ ਵੀ ਗੁੱਸੇ ਨਾਲ ਪੇਸ਼ ਆਉਣ ਲੱਗਦੇ ਨੇ। ਪਰ ਸੰਜੇ ਪੁਲਿਸ ਵਾਲਿਆਂ ਦੀ ਕਿਸੇ ਵੀ ਗੱਲ ਦਾ ਕੋਈ ਵੀ ਜਵਾਬ ਨਹੀਂ ਦੇ ਰਿਹਾ ਸੀ, ਕਿਉਂਕਿ ਉਹ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ। ਉਸ ਟਾਈਮ ਪੁਲਿਸ ਵਾਲੇ ਸੰਜੇ ਦਾ ਫੋਨ ਚੈੱਕ ਕਰਦੇ ਹਨ, ਜਿਸ ਵਿੱਚ ਉਹਨਾਂ ਨੂੰ ਭਰ ਭਰ ਕੇ ਪੋਰਨੋਗ੍ਰਾਫਿਕ ਕੰਟੈਂਟ ਮਿਲਦਾ ਹੈ, ਜਿਸ ਲਈ ਉਹਨਾਂ ਦਾ ਸ਼ੱਕ ਹੋਰ ਵੀ ਯਕੀਨ ਵਿੱਚ ਬਦਲ ਚੁੱਕਿਆ ਸੀ। ਸੰਜੇ ਰਾਏ ਹੀ ਉਸ ਟ੍ਰੇਨੀ ਡਾਕਟਰ ਦੇ ਕਤਲ ਦਾ ਮੇਨ ਬੰਦਾ ਸੀ। ਉਸ ਤੋਂ ਬਾਅਦ ਪੁਲਿਸ ਵਾਲੇ ਸੰਜੇ ਰਾਏ ਨੂੰ ਹੋਰ ਵੀ ਜ਼ਿਆਦਾ ਡਰਾਉਣ ਲੱਗਦੇ ਨੇ ਅਤੇ ਫਿਰ ਸੰਜੇ ਰਾਏ ਨੇ ਆਪਣਾ ਗੁਨਾਹ ਕਬੂਲ ਕਰ ਲਿਆ।
ਉਸਨੇ ਹੀ ਟ੍ਰੇਨੀ ਡਾਕਟਰ ਨੂੰ ਮਾਰਿਆ ਤੇ ਉਸ ਦਾ ਰੇਪ ਕੀਤਾ। ਇਹ ਪਤਾ ਲੱਗਦੇ ਹੀ ਕੁਝ ਪੁਲਿਸ ਵਾਲੇ ਹੋਰ ਪ੍ਰੂਫ ਲੱਭਣ ਦੇ ਲਈ ਸੰਜੇ ਦੇ ਘਰ ਚਲੇ ਜਾਂਦੇ ਨੇ, ਜਿੱਥੇ ਉਹਨਾਂ ਨੂੰ ਬੂਟ ਮਿਲਦਾ ਹੈ ਜਿਸ ਉੱਪਰ ਖੂਨ ਵਰਗੇ ਧੱਬੇ ਲੱਗੇ ਹੁੰਦੇ ਨੇ। ਤਾਂ ਪੁਲਿਸ ਵਾਲੇ ਉਸ ਦਾ ਸੈਂਪਲ ਕਲੈਕਟ ਕਰ ਲੈਂਦੇ ਨੇ। ਥੋੜ੍ਹੀ ਹੋਰ ਤਲਾਸ਼ੀ ਲੈਣ ਤੇ ਪੁਲਿਸ ਵਾਲਿਆਂ ਨੂੰ ਸੰਜੇ ਦੇ ਘਰ ਦੇ ਬਾਹਰ ਕੁਝ ਕੱਪੜੇ ਸੁੱਕਦੇ ਹੋਏ ਦਿਖਾਈ ਦਿੰਦੇ ਨੇ। ਉਹ ਉਹੀ ਕੱਪੜੇ ਸੀ ਜੋ ਸੰਜੇ ਨੇ ਰਾਤ ਨੂੰ ਪਾਏ ਸੀ, ਕਿਉਂਕਿ ਉਹ ਸਭ CCTV ਕੈਮਰੇ ਵਿੱਚ ਕੈਪਚਰ ਹੋ ਗਿਆ ਸੀ, ਜਿਸ ਦੇ ਨਾਲ ਇਹ ਸਾਬਿਤ ਹੋ ਜਾਂਦਾ ਹੈ ਕਿ ਸੰਜੇ ਪ੍ਰੂਫ ਮਿਟਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਜਦੋਂ ਸੰਜੇ ਰਾਏ ਨੂੰ ਪੁਲਿਸ ਸਟੇਸ਼ਨ ਵਿੱਚ ਪੁੱਛਗਿੱਛ ਲਈ ਬੁਲਾਇਆ ਜਾਂਦਾ ਤਾਂ ਉਹ ਉਸ ਟਾਈਮ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਹੁੰਦਾ ਹੈ। ਸ਼ਾਇਦ ਉਹ ਇਹ ਸਭ ਇਸ ਲਈ ਕਰ ਰਿਹਾ ਸੀ ਕਿ ਉਸ ਨੂੰ ਘੱਟ ਸਜ਼ਾ ਮਿਲੇ। ਉਹ ਉਸ ਟਾਈਮ ਨਸ਼ੇ ਵਿੱਚ ਸੀ। ਬਾਅਦ ਵਿੱਚ ਜਦੋਂ ਪੁਲਿਸ ਵਾਲਿਆਂ ਨੇ ਉਸ ਬੂਟ 'ਤੇ ਲੱਗੇ ਬਲੱਡ ਸੈਂਪਲ ਨੂੰ ਚੈੱਕ ਕਰਵਾਇਆ ਤਾਂ ਉਹ ਬਲੱਡ ਜੋ ਸੀ ਉਹ ਟ੍ਰੇਨੀ ਡਾਕਟਰ ਦਾ ਹੀ ਸੀ। ਉਹਨਾਂ ਨੂੰ ਇਹ ਪਤਾ ਲੱਗਦਾ ਹੈ ਸੰਜੇ ਰਾਏ ਦੁਆਰਾ ਇਹ ਕਿਉਂ ਕੀਤਾ ਗਿਆ। ਉਹਨਾਂ ਦੁਆਰਾ ਇਹ ਪੁੱਛਗਿੱਛ ਉਹਨਾਂ ਦੁਆਰਾ ਕੀਤੀ ਜਾਂਦੀ ਹੈ। ਉਹਨਾਂ ਸਾਰੀਆਂ ਰਿਪੋਰਟਾਂ ਨੂੰ ਮਿਲਾ ਕੇ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਉਸ ਰਾਤ ਸੰਜੇ ਰਾਏ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ। ਉਹ ਰਾਤ ਦੇ 11 ਵਜੇ ਹਸਪਤਾਲ ਵਿੱਚ ਐਂਟਰ ਕਰਦਾ ਹੈ। ਸੰਜੇ ਰਾਏ ਅਕਸਰ ਹੀ ਉਸ ਹਸਪਤਾਲ ਵਿੱਚ ਰਾਤ ਦੀ ਡਿਊਟੀ ਕਰਿਆ ਕਰਦਾ ਸੀ। ਉਸ ਨੂੰ ਉੱਥੋਂ ਦੀ ਕਾਫੀ ਨੌਲੇਜ ਸੀ, ਕਿੱਥੇ CCTV ਕੈਮਰੇ ਨੇ, ਕਿੱਥੇ ਨਹੀਂ। ਉਹ ਆਰਾਮ ਦੇ ਨਾਲ ਜਾ ਕੇ ਹਸਪੀਟਲ ਦੇ ਵਿੱਚ ਉੱਪਰ ਵਾਲੇ ਫਲੋਰ 'ਤੇ ਚਲਾ ਜਾਂਦਾ ਆਰਾਮ ਕਰਨ ਦੇ ਲਈ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਸ ਨੂੰ ਕੋਈ ਇੰਨੇ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਦੇਖੇ, ਨਹੀਂ ਤਾਂ ਉਸ ਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਜਾਵੇਗਾ। ਫੋਰਥ ਫਲੋਰ 'ਤੇ ਜਾ ਕੇ ਉਹ ਆਰਾਮ ਨਾਲ ਸੋ ਜਾਂਦਾ। ਜਦੋਂ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਉਦੋਂ ਸਵੇਰ ਦੇ 3 ਵਜੇ ਹੁੰਦੇ ਨੇ। ਸੰਜੇ ਦੀ ਨਜ਼ਰ ਟ੍ਰੇਨੀ ਡਾਕਟਰ 'ਤੇ ਪੈਂਦੀ ਹੈ। ਉਹ ਰੈਸਟ ਕਰ ਰਹੀ ਸੀ। ਉਸ ਡਾਕਟਰ ਨੂੰ ਇਕੱਲੀ ਦੇਖ ਕੇ ਉਸਦੇ ਇਰਾਦੇ ਵਿਗੜਨ ਲੱਗਦੇ ਨੇ। ਉਹ ਪਹਿਲਾਂ ਕਾਫੀ ਦੇਰ ਤੱਕ ਫਲੋਰ ਦੇ ਚੱਕਰ ਲਗਾਉਣ ਲੱਗਦਾ, ਫਿਰ ਇਹ ਕਨਫਰਮ ਕਰਨ ਤੋਂ ਬਾਅਦ ਕਿ ਇੱਥੇ ਕੋਈ ਨਹੀਂ ਆ ਰਿਹਾ ਤਾਂ ਉਹ ਉਸਨੂੰ ਆਪਣਾ ਰਸਤਾ ਸਾਫ਼ ਲੱਗਦਾ ਹੈ ਅਤੇ ਉਹ 4 ਵਜੇ ਸੈਮੀਨਾਰ ਹਾਲ ਦੇ ਅੰਦਰ ਐਂਟਰ ਕਰਦਾ ਹੈ। ਫਿਰ ਉੱਥੋਂ 4:45 'ਤੇ ਬਾਹਰ ਆਉਂਦਾ ਹੈ। ਇਸ ਦਰਿੰਦੇ ਨੇ ਉਸ ਵਿਚਾਰੀ ਟ੍ਰੇਨੀ ਡਾਕਟਰ ਦੇ ਨਾਲ ਕੀ ਕੀ ਕੀਤਾ ਹੋਵੇਗਾ, ਉਹ ਕਿੰਨੇ ਦਰਦ ਵਿੱਚ ਹੋਵੇਗੀ, ਇਹ ਸੋਚ ਕੇ ਕਿਸੇ ਦਾ ਦਿਲ ਵੀ ਸਹਿਮ ਜਾਵੇਗਾ, ਖਾਸ ਕਰਕੇ ਉਸ ਮਾਤਾ ਪਿਤਾ ਦਾ ਜਿਸ ਨੇ ਜਾਣੇ ਕਿੰਨੀਆਂ ਹੀ ਮੁਸ਼ਕਲਾਂ ਤੋਂ ਬਾਅਦ ਆਪਣੀ ਬੱਚੀ ਨੂੰ ਪੜ੍ਹਾ ਲਿਖਾ ਕੇ ਡਾਕਟਰ ਬਣਨ ਲਈ ਭੇਜਿਆ ਸੀ। ਅਕਸਰ ਲੋਕ ਕਹਿੰਦੇ ਨੇ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਹਨ, ਇਸ ਲਈ ਉਹਨਾਂ ਨਾਲ ਰੇਪ ਹੁੰਦਾ ਹੈ। ਫਿਰ ਵਿਚਾਰੀ ਉਸ ਡਾਕਟਰ ਦੇ ਨਾਲ ਜੋ ਹੋਇਆ ਉਹ ਕਿਉਂ ਹੋਇਆ? ਕਿਉਂਕਿ ਉਹ ਤਾਂ ਔਨ ਡਿਊਟੀ 'ਤੇ ਸੀ ਅਤੇ ਪੂਰੇ ਕੱਪੜਿਆਂ ਵਿੱਚ ਸੀ, ਵਰਦੀ ਦੇ ਵਿੱਚ। ਸਾਡੇ ਦੇਸ਼ ਦੇ ਵਿੱਚ ਇੰਝ ਕਿਉਂ ਹੋ ਰਿਹਾ? ਕਿਉਂਕਿ ਜੋ ਕੁੜੀਆਂ ਨੇਗੀਆਂ ਉਹਨਾਂ ਦੇ ਨਾਲ ਨਿੱਤ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਜੋ ਸਾਨੂੰ ਸੁਣਨ ਵਿੱਚ ਮਿਲਦੀਆਂ ਨੇ। ਦੇਸ਼ ਦੇ ਵਿੱਚ ਔਰਤ ਦੀ ਇੱਜ਼ਤ ਘਟਦੀ ਜਾ ਰਹੀ ਹੈ। ਇਹ ਕਿਹਾ ਜਾਂਦਾ ਹੈ ਕਿ ਉਹ ਛੋਟੇ ਕੱਪੜੇ ਪਾਉਂਦੀ ਹੈ, ਪਰ ਉਸ ਡਾਕਟਰ ਨੇ ਛੋਟੇ ਕੱਪੜੇ ਨਹੀਂ ਪਾਏ ਸੀ। ਉਸ ਜੋ ਸੰਜੇ ਰਾਏ ਸੀ, ਉਸਦੇ ਇਰਾਦੇ ਹੀ ਗਲਤ ਸੀ। ਪਰ ਇਹ ਕੇਸ ਅਜੇ ਵੀ ਸੋਲਵ ਨਹੀਂ ਹੋਇਆ। ਇਹ ਕੇਸ ਨੂੰ ਲੈ ਕੇ ਅਜੇ ਵੀ ਕਾਰਵਾਈ ਹੋ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਨੂੰ ਲੈ ਕੇ ਕੀ ਖਬਰ ਆਉਂਦੀ ਹੈ। ਸੋ ਮੈਂ ਆਸ ਕਰਾਂਗੀ ਕਿ ਤੁਹਾਨੂੰ ਇਹ ਵੀਡੀਓ ਮੇਰੀ ਹੈ ਜੋ ਚੰਗੀ ਲੱਗੀ ਹੋਵੇਗੀ ਤੇ।